ਕੱਲ੍ਹ ਪਨੀਰੀ ਆਪਾਂ ਨੇ ਬੀਜੀ ਸੀ ਤੇ ਅੱਜ ਪਨੀਰੀ ਡੁੱਬ ਗਈ। ਪਾਣੀ ਕੱਢਣ ਨੂੰ ਨੀਚੇ ਜਗ੍ਹਾ ਨਹੀਂ ਹੈਗੀ। ਇਹ ਵੀ ਖੇਤੀਬਾੜੀ ਦੇ ਵਿੱਚ ਸਮੱਸਿਆ ਆਉਂਦੀਆਂ ਨੇ। ਕਈ ਵਾਰੀ ਆਪਾਂ ਕੰਮ ਚੱਲਦਾ, ਕਸਟਮਰ ਆਉਂਦੇ ਜਾਂਦੇ ਦੇਖਦੇ ਹਾਂ, ਕਈ ਵੀਰ ਹੌਂਕਾ ਲੈ ਜਾਂਦੇ ਨੇ ਵੀ ਯਾਰ ਕੰਮ ਚੱਲ ਰਿਹਾ, ਸਿਰਾ ਹੀ ਹੋ ਰਿਹਾ। ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਬੈੱਡਾਂ ਦੇ ਉੱਤੇ, ਇਹ ਇੱਕ ਲੱਖ ਰੁਪਏ ਦਾ ਤਾਂ ਬੀਜ ਪੈ ਗਿਆ ਇਕੱਲਾ। ਉਸ ਤੋਂ ਬਾਅਦ ਪੰਜ ਚਾਰ ਹਜ਼ਾਰ ਦੀ ਤੇ ਉੱਤੇ ਲੇਬਰ ਲੱਗ ਗਈ। ਤੇ ਹੁਣ ਮੀਂਹ ਦੀ ਤਿਆਰੀ ਵੀ, ਉੱਪਰ ਬੱਦਲ ਦੁਬਾਰੇ ਬਣ ਗਿਆ, ਹਾਲੇ ਪਹਿਲਾਂ ਪਾਣੀ ਨਿਕਲਿਆ ਨਹੀਂ। ਇਹ ਮੁਸ਼ਕਲਾਂ ਦੇ ਵਿੱਚੋਂ ਦੀ ਅਸੀਂ ਲੰਘ ਲੰਘ ਕੇ ਹੁਣ ਤੱਕ ਇੱਥੇ ਆਏ ਹਾਂ ਤੇ ਬਹੁਤ ਹੀ ਔਖੀ ਖੇਤੀਬਾੜੀ ਦਾ ਧੰਦਾ ਹੈਗਾ ਜੋ ਇਸੇ ਜਾ ਰਿਹਾ।
ਚਾਈ ਜ਼ਿਆਦੇ, ਪਾਣੀ ਜ਼ਿਆਦੇ ਪਿੱਛੇ।
ਪਾਣੀ ਯਾਨੀ ਕਿ ਵਾਪਸ ਇੱਧਰ ਨੂੰ ਆਉਣ ਲੱਗ ਗਿਆ। ਤੇ ਹੁਣ ਦੇਖਦੇ ਹਾਂ, ਅਸੀਂ ਫੋਨ ਕਰਿਆ ਪਿੰਡ 'ਚ ਜੇਸੀਬੀ ਨੂੰ, ਜੇਸੀਬੀ ਮਿਲੀ ਨਹੀਂ ਹੈਗੀ ਪਿੰਡ 'ਚ, ਹੁਣ ਬਾਹਰੋਂ ਮੰਗਾਈ ਆ, ਉਹ ਆਉਂਦੀ ਹੈ, ਫਿਰ ਟੋਏ ਟੂਏ ਪੱਟਾਂਗੇ, ਇਹਦਾ ਪਾਣੀ ਦਾ ਹੱਲ ਕਰਾਂਗੇ, ਕਿਉਂਕਿ ਮੀਂਹ ਦੀ ਹੋਰ ਸੰਭਾਵਨਾ ਬਣ ਰਹੀ ਆ। ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਇਹ ਪਾਣੀ ਕੱਢਾਂਗੇ, ਟੋਏ ਮਾਰਾਂਗੇ ਦੋ ਚਾਰ, ਆਪਦੀ ਮਿਹਨਤ ਕਰਾਂਗੇ। ਪਹਿਲਾਂ ਵੀ ਇਹੀ ਕਰਦੇ ਆਏ ਹਾਂ ਅਸੀਂ, ਆਪਦੀ ਮਿਹਨਤ ਕਰਾਂਗੇ। ਰੱਬ ਨੇ ਬਚਾਣੀ ਹੋਈ ਤਾਂ ਬਚਾ ਲੂਗਾ, ਮਾਰਨੀ ਹੋਈ ਤਾਂ ਮਰ ਜੂਗੀ। ਕਈ ਵੀਰ ਕਹਿ ਦਿੰਦੇ ਨੇ ਵੀ ਇਹ ਪਿਆਜ਼ ਦੀ ਪਨੀਰੀ ਮਹਿੰਗੀ ਹੁੰਦੀ ਆ। ਇਹ ਇਸੇ ਕਰਕੇ ਮਹਿੰਗੀ ਹੁੰਦੀ ਆ, ਇਹਨੂੰ ਸਾਨੂੰ ਵੀ ਨਹੀਂ ਪਤਾ ਹੁੰਦਾ ਵੀ ਇੱਕ ਬੈੱਡ ਦੇ ਉੱਤੋਂ ਪ੍ਰੋਪਰ ਪਨੀਰੀ ਸਾਨੂੰ ਮਿਲੂਗੀ, ਕਿੰਨੇ ਕਿਲੋ ਵਜਨ ਮਿਲੂਗਾ ਮਿਲੂਗਾ ਜਾਂ ਨਾ ਮਿਲੂਗਾ। ਕਈ ਵਾਰੀ ਤਾਂ ਅੱਧਾ ਬੈੱਡ ਖਰਾਬ ਹੋ ਜਾਂਦਾ, ਕਈ ਵਾਰੀ ਸਾਰਾ ਹੀ ਬੈੱਡ ਖਰਾਬ ਹੋ ਜਾਂਦਾ। ਇਹਦਾ ਪਹਿਲਾਂ ਰੇਟ ਅਸੀਂ ਤਾਂ ਨਹੀਂ ਕਰਦੇ, ਇੱਕੇ ਸਕੁਏਅਰ ਫੁੱਟਾਂ 'ਚ ਨਹੀਂ ਸੀ ਵੇਚਦੇ ਹੈਗੇ, ਇਹ ਵਜਨ ਦੇ ਵਿੱਚ ਵੇਚਦੇ ਆ। ਹੁਣ ਸਕੁਏਅਰ ਫੁੱਟਾਂ ਦੇ ਵਿੱਚ ਕਿਤੋਂ ਬੈੱਡ ਟੁੱਟ ਗਿਆ, ਕਿਤੋਂ ਰਹਿ ਗਿਆ, ਫਿਰ ਸਕੁਏਅਰ ਫੁੱਟ ਪ੍ਰੋਪਰ ਯਾਨੀ ਕਿ ਆਉਂਦੇ ਨਹੀਂ, ਤਾਂਹੀਓ ਵਜਨ ਦੇ ਵਿੱਚ ਸਾਨੂੰ ਇਹ ਪਨੀਰੀ ਵੇਚਣੀ ਪੈਂਦੀ ਆ। ਸਕੁਏਅਰ ਫੁੱਟਾਂ ਦੇ ਵਿੱਚ ਅਸੀਂ ਸਰਦੀ ਵਾਲੀ ਪਨੀਰੀ ਵੇਚਦੇ ਹਾਂ, ਉਦੋਂ ਬਾਰਿਸ਼ ਦਾ ਸਮਾਂ ਨਹੀਂ ਹੁੰਦਾ, ਪ੍ਰੋਪਰ ਬੈੱਡ ਹੁੰਦੇ ਨੇ, ਪ੍ਰੋਪਰ ਪਨੀਰੀ ਉੱਪਰ ਹੁੰਦੀ ਹੈ, ਪ੍ਰੋਪਰ ਦਾਣੇ ਹੁੰਦੇ ਨੇ ਉੱਪਰ ਜਿੰਨੇ ਲਾਏ ਹੁੰਦੇ ਨੇ। ਹੁਣ ਤਾਂ ਐ ਨਹੀਂ ਪਤਾ ਅਸੀਂ ਨੇ ਸੌ ਦਾਣਾ ਜੇ ਬੀਜੇ, ਸੌ ਦੇ ਵਿੱਚੋਂ ਦਸ ਦਾਣੇ ਮਿਲ ਜਾਣ ਸਾਨੂੰ, ਵੀਹ ਦਾਣੇ ਮਿਲ ਜਾਣ, ਇਹ ਸਮਾਂ ਦੱਸਦਾ ਹੁੰਦਾ। ਠੀਕ ਹੈ ਜੀ। ਤੇ ਹੁਣ ਅਸੀਂ ਨੇ ਜੇਸੀਬੀ ਬੁਲਾਈ ਆ, ਅਸੀਂ ਪਾਣੀ ਪੂਣੀ ਕੱਢਾਂਗੇ। ਧੰਨਵਾਦ ਜੀ।